Waheguru ji ਕਾ khalsa, waheguru ਜੀ ਕੀ ਫਤਿਹ।
ਭੈਰਉ ਮਹੱਲਾ ਪੰਜਵਾ। ਸਤਿਗੁਰੂ ਸਾਹਿਬ ਜੀ ਇਸ ਪਾਵਨ ਸ਼ਬਦ ਅੰਦਰ waheguru ਨੂੰ ਸਰਬ ਰੂਪ ਕਰਕੇ ਕਥਨ ਕਰ ਰਹੇ ਆ। ਆਪੇ ਸਾਸਤ ਆਪੇ ਬੇਦ, ਆਪੇ ਘਟ ਘਟ ਜਾਣੈ ਭੇਦ। ਪ੍ਰਭੂ ਆਪ ਹੀ ਛੇ ਸ਼ਾਸਤਰ ਰੂਪ ਹੈ ਅਤੇ ਆਪ ਹੀ ਚਾਰੇ ਵੇਦ ਰੂਪ ਹੈ। ਵਸਾਸਤ ਸਾ ਉਹ ਪਰਮਾਤਮਾ ਆਪ ਹੀ ਸਭ ਸਰੂਪ ਹੈ ਅਤੇ ਆਪ ਹੀ ਵੇਦ ਗਿਆਨ ਸਰੂਪ ਹੈ। ਪ੍ਰਭੂ ਆਪ ਹੀ ਘਟ ਘਟ ਸਰੀਰਾਂ ਸਰੀਰਾਂ ਦੇ ਭੇਦਾਂ ਨੂੰ ਜਾਣਦਾ ਹੈ। ਜੋਤ ਸਰੂਪ ਜਾ ਕੀ ਸਭ ਵਥ, ਕਰਨ ਕਾਰਨ ਪੂਰਨ ਸਮਰੱਥ। ਉਹ ਪ੍ਰਭੂ ਜੋਤ ਪ੍ਰਕਾਸ਼ ਸਰੂਪ ਹੈ, ਜਿਸ ਦੀ ਚੇਤਨ ਸੱਤਾ ਰੂਪ ਜਿਹੜੀ ਵਸਤੂ ਸਾਰਿਆਂ ਜੀਵਾਂ ਦੇ ਅੰਦਰ ਹੈ। ਉਹ ਪ੍ਰਭੂ ਸਾਰੇ ਕਾਰਨਾਂ ਦੇ ਕਰਨ ਵਾਲਾ, ਪੂਰਨ ਵਿਆਪਕ ਅਤੇ ਸਮਰੱਥ ਸਰਬ ਸ਼ਕਤੀਵਾਨ ਹੈ। ਪ੍ਰਭ ਕੀ ਓਟ ਗਹੁ ਮਨ ਮੇਰੇ, ਹੇ ਮੇਰੇ ਮਨਾ, ਪਰਮਾਤਮਾ ਦੀ ਓਟ ਟੇਕ ਸ਼ਰਨ ਨੂੰ ਗ੍ਰਹਿਣ ਕਰਨਾ ਕਰ। ਚਰਨ ਕਮਲ ਗੁਰਮੁਖ ਆਰਾਧੋ, ਦੁਸ਼ਮਨ ਦੂਖ ਨ ਆਵੈ ਨੇਰੇ ਰਹਾਉ। ਗੁਰਮੁਖ ਮੁਖੀ ਗੁਰਾਂ ਦੁਆਰਾ ਪ੍ਰਮਾਤਮਾ ਦੇ ਚਰਨ ਕਮਲਾਂ ਨੂੰ ਧਿਆਉਣਾ ਕਰ, ਫਿਰ ਦੁਸ਼ਮਣੀ ਕਰਨ ਵਾਲੇ ਅਗਿਆਨ ਆਦਿ ਅਤੇ ਜੰਮਣ ਮਰਨ ਰੂਪੀ ਦੁੱਖ ਤੇਰੇ ਕੋਲ ਨਹੀਂ ਆਉਣਗੇ ਰਹਾਉ। ਆਪੇ ਵਣ ਤ੍ਰਿਣ ਤ੍ਰਿਭਵਨ ਸਾਰ, ਜਾ ਕੈ ਸੂਤ ਪਰੋਇਆ ਸੰਸਾਰ। ਪ੍ਰਭੂ ਆਪ ਹੀ ਵਣ ਜੰਗਲ ਰੂਪ, ਤ੍ਰਿਣ ਕੱਖ ਰੂਪ ਅਤੇ ਤ੍ਰਿਭਵਨ ਤਿੰਨਾਂ ਲੋਕਾਂ ਦਾ ਸਾਰ ਤੱਤ ਮੂਲ ਰੂਪ ਹੈ। ਵ ਤਿੰਨਾਂ ਲੋਕਾਂ ਅੰਦਰ ਸਾਰ ਰੂਪ ਆਪ ਹੈ। ਵਣ ਦੀ ਨਿਆਈ ਸਰੀਰ, ਤ੍ਰਿਣ ਦੀ ਨਿਆਈ ਇੰਦਰੀਆਂ ਅਤੇ ਤਿੰਨਾਂ ਭਵਨਾਂ ਦੀ ਨਿਆਈ ਜਾਗਰਤ, ਸੁਪਨ, ਸੁਖੋਪਤ ਇਹ ਅਵਸਥਾ ਦਾ ਸਾਰ ਰੂਪ ਪ੍ਰਭੂ ਆਪ ਹੀ ਪ੍ਰਕਾਸ਼ਕ ਹੈ। ਜਿਸ ਪ੍ਰਭੂ ਦੇ ਹੁਕਮ ਚੇਤਨ ਸੱਤਾ ਪਰਾਲਬਧ ਰੂਪ ਧਾਗੇ ਵਿੱਚ ਸਾਰਾ ਸੰਸਾਰ ਜਗਤ ਪਰੋਇਆ ਹੋਇਆ। ਆਪੇ ਸਿਵ ਸ਼ਕਤੀ ਸੰਜੋਗੀ, ਆਪ ਨਿਰਬਾਣੀ ਆਪੇ ਭੋਗੀ। ਉਹ ਪ੍ਰਭੂ ਆਪ ਹੀ ਸਿਵ ਕਲਿਆਣ ਸਰੂਪ ਹੈ, ਆਪ ਹੀ ਸ਼ਕਤੀ ਮਾਇਆ ਦਾ ਸੰਜੋਗੀ ਮਿਲਾਪੀ ਭਾਵ ਮਾਇਆ ਸਬਲ ਹੋ ਰਿਹਾ। ਵਾ ਆਪ ਹੀ ਸਿਵ ਭਾਵ ਸਤੋ ਗੁਣ, ਸ਼ਕਤੀ ਭਾਵ ਤਮੋ ਗੁਣ ਅਤੇ ਰਜੋ ਗੁਣ, ਇਹਨਾਂ ਤਿੰਨਾਂ ਗੁਣਾਂ ਦਾ ਉਹ ਸੰਜੋਗੀ ਹੋ ਰਿਹਾ ਹੈ। ਆਪ ਹੀ ਸਿਵ ਭਾਵ ਪੁਰਖ ਰੂਪ ਤੇ ਆਪ ਹੀ ਸ਼ਕਤੀ ਭਾਵ ਪ੍ਰਕਿਰਤੀ ਰੂਪ ਹੋ ਰਿਹਾ ਅਤੇ ਆਪ ਇਹਨਾਂ ਦੇ ਸੰਜੋਗ ਕਰਕੇ ਸੰਸਾਰ ਦੀ ਉਤਪਤੀ ਕਰ ਰਿਹਾ ਹੈ। ਆਪ ਹੀ ਨਿਰਬਾਣੀ ਬੰਧਨਾਂ ਤੋਂ ਰਹਿਤ ਬਿਰਕਤ ਰੂਪ ਹੈ ਅਤੇ ਆਪ ਹੀ ਪਦਾਰਥਾਂ ਦੇ ਭੋਗੀ ਭੋਗਣ ਵਾਲਾ ਗ੍ਰਸਤੀ ਰੂਪ ਹੈ। ਵਾ ਆਪ ਹੀ ਸਾਰਿਆਂ ਦਾ ਭੋਗ ਪਾਉਣ ਵਾਲਾ ਮਹਾਕਾਲ ਰੂਪ ਹੈ। ਜਤ ਕਤ ਪੇਖੋ ਤਤ ਤਤ ਸੋਇ, ਤਿਸ ਬਿਨ ਦੂਜਾ ਨਾਹੀ ਕੋਇ।
ਮੈਂ ਜਤ ਕਤ ਜਿੱਥੇ ਕਿਤੇ ਵੀ ਵੇਖਦਾ ਹਾਂ, ਤਤ ਤਤ ਤੋਂ ਭਾਵ ਉੱਥੇ ਉੱਥੇ ਉਹ ਪ੍ਰਭੂ ਵਿਆਪਕ ਹੋ ਰਿਹਾ ਦਿਸਦਾ। ਉਸ ਪਰਮਾਤਮਾ ਤੋਂ ਬਗੈਰ ਉਸ ਵਰਗਾ ਹੋਰ ਕੋਈ ਦੂਸਰਾ ਨਹੀਂ। ਸਾਗਰ ਤਰੀਐ ਨਾਮ ਕੈ ਰੰਗ, ਗੁਣ ਗਾਵੈ ਨਾਨਕ ਸਾਧ ਸੰਗ। ਉਸ ਪਰਮਾਤਮਾ ਦੇ ਨਾਮ ਦੇ ਰੰਗ ਪ੍ਰੇਮ ਕਰਕੇ ਸੰਸਾਰ ਰੂਪੀ ਸਾਗਰ ਸਮੁੰਦਰ ਤੋਂ ਤਰ ਜਾਈਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਧ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਕਰਕੇ ਮੈਂ ਉਸ ਪ੍ਰਭੂ ਦੇ ਗੁਣ ਗਾਇਨ ਕਰਦਾ ਹਾਂ। ਮੁਕਤ ਭੁਗਤ ਜੁਗਤ ਵਸ ਜਾ ਕੈ, ਊਣਾ ਨਾਹੀ ਕਿਛ ਜਨ ਤਾਕੈ। ਮੁਕਤੀ ਅਤੇ ਭੁਗਤ ਪਦਾਰਥਾਂ ਦੀ ਜੁਗਤ ਜੁਗਤੀ ਦਾ ਜਿਸ ਪ੍ਰਭੂ ਦੇ ਵਸ ਅਧੀਨ ਹੈ, ਹੇ ਜਨ ਪੁਰਖਾ, ਉਸ ਪਰਮਾਤਮਾ ਦੇ ਵਿੱਚ ਕੁਝ ਵੀ ਊਣਤਾ ਹੀ ਨਹੀਂ। ਕਰ ਕਿਰਪਾ ਜਿਸ ਹੋਏ ਸੋ ਪ੍ਰਸੰਨ, ਨਾਨਕ ਦਾਸ ਸੇਈ ਜਨ ਧੰਨ। ਪ੍ਰਭੂ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਜਿਸ ਉੱਪਰ ਸੋ ਪ੍ਰਸੰਨ ਭਲੀ ਪ੍ਰਕਾਰ ਪ੍ਰਸੰਨ ਹੁੰਦਾ। ਸਤਿਗੁਰੂ ਸਾਹਿਬ ਜੀ ਦਾਸਾ ਭਾਵ ਧਾਰਨ ਕਰਕੇ ਕਥਨ ਕਰਦੇ ਹਨ ਕਿ ਸੇਈ ਉਹ ਜਨ ਪੁਰਖ ਧੰਨਤਾ ਯੋਗ ਹਨ। ਭੈਰੋ ਮਹੱਲਾ ਪੰਜਵਾ। ਭਗਤਾ ਮਨ ਆਨੰਦ ਗੋਬਿੰਦ ਅਸਥਿਤ ਭਏ ਬਿਨਸੀ ਸਭ ਚਿੰਦ। ਪਰਮਾਤਮਾ ਦੇ ਭਗਤਾਂ ਸੇਵਕ ਜਨਾਂ ਦੇ ਮਨ ਹਿਰਦੇ ਵਿੱਚ ਸਦਾ ਆਨੰਦ ਬਣਿਆ ਰਹਿੰਦਾ। ਉਹ ਬ੍ਰਹਮ ਸਰੂਪ ਵਿੱਚ ਸਥਿਤ ਹੋਏ ਰਹਿੰਦੇ ਅਤੇ ਉਹਨਾਂ ਦੀ ਸਾਰੀ ਚਿੰਤਾ ਬਿਨਸੀ ਨਾਸ਼ ਹੋ ਗਈ। ਭੈ ਭ੍ਰਮ ਬਿਨਸ ਗਏ ਖਿਨ ਮਾਹਿ, ਪਾਰ ਬ੍ਰਹਮ ਵਸਿਆ ਮਨ ਆਏ। ਉਹਨਾਂ ਭਗਤਾਂ ਦੇ ਅੰਦਰੋਂ ਇੱਕ ਖਿਨ ਛਿਨ ਵਿੱਚ ਹੀ ਸੱਤ ਪ੍ਰਕਾਰ ਦੇ ਭੈ ਡਰ ਅਤੇ ਪੰਜ ਪ੍ਰਕਾਰ ਦੇ ਭਰਮ ਇਹ ਬਿਨਸ ਨਾਸ਼ ਹੋ ਗਏ, ਕਿਉਂਕਿ ਪਾਰ ਬ੍ਰਹਮ ਪਰਮਾਤਮਾ ਆਪ ਉਹਨਾਂ ਦੇ ਮਨ ਹਿਰਦੇ ਵਿੱਚ ਆ ਕੇ ਵਸ ਗਿਆ, ਸਾਖਿਆਤਕਾਰ ਹੋਇਆ ਹੈ। ਰਾਮ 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 ਸੰਤ ਸਦਾ ਸਹਾਇ, ਘਰ ਬਾਹਰ ਨਾਲੇ ਪਰਮੇਸ਼ਰ, ਰਵ ਰਹਿਆ ਪੂਰਨ ਸਭ ਠਾਇ। ਰਹਾਉ। ਰਾਮ ਰਮਿਆ ਹੋਇਆ ਰਾਮ ਪ੍ਰਮਾਤਮਾ ਹਮੇਸ਼ਾ ਹੀ ਸਾਂਤ ਚਿੱਤ ਮਹਾਤਮਾ ਜਨਾਂ ਦਾ ਸਹਾਇਕ ਹੈ। ਘਰ ਬਾਹਰ, ਘਰ ਹਿਰਦੇ ਅਤੇ ਬਾਹਰ ਸੰਸਾਰ ਵਿੱਚ ਉਹ ਪ੍ਰਮਾਤਮਾ ਸੰਤ ਜਨਾਂ ਦੇ ਨਾਲ ਹੀ ਰਹਿੰਦਾ ਹੈ। ਸਾਰੀਆਂ ਥਾਵਾਂ ਵਿੱਚ ਪੂਰਨ ਵਿਆਪਕ ਹੋ ਰਿਹਾ। ਰਹਾਉ। ਧਨ ਮਾਲ ਜੋਬਨ ਜੁਗਤ ਗੋਪਾਲ, ਜੀ ਪ੍ਰਾਣ ਨਿਤ ਸੁਖ ਪ੍ਰਤਪਾਲ।
ਉਹ ਗੋਪਾਲ ਪਰਮਾਤਮਾ ਨੇ ਹੀ ਧਨ, ਰੋਕੜੀ, ਮਾਲ, ਹਾਥੀ, ਘੋੜੇ ਆਦਿ ਜਾਨਵਰ, ਪਸ਼ੂ, ਜੋਬਨ, ਜਵਾਨੀ ਆਦਿ ਦੀ ਜੁਗਤੀ ਦੇਣਾ ਕੀਤੀ ਹੈ। ਵਾ ਜੋ ਗੋਪਾਲ ਪ੍ਰਭੂ ਦੇ ਨਾਲ ਮਨ ਕਰਕੇ ਜੁੜੇ ਰਹਿੰਦੇ, ਉਹਨਾਂ ਪਾਸ ਪਰਮਾਤਮਾ ਦਾ ਨਾਮ ਧਨ ਹੈ, ਸਰਵਣ ਮੰਨਣ ਰੂਪੀ ਮਾਲ ਹੈ ਅਤੇ ਸ਼ੌਂਕ ਅਵਸਥਾ ਰੂਪੀ ਜਵਾਨੀ ਹੈ। ਉਹ ਪ੍ਰਭੂ ਸਭ ਜੀਵਾਂ ਨੂੰ ਪ੍ਰਾਣ ਸਵਾਸ ਦੇ ਕੇ ਨਿਤਾ ਪ੍ਰਤ ਸੁੱਖ ਦੇ ਨਾਲ ਪ੍ਰਤਪਾਲਣਾ ਕਰਦਾ ਹੈ। ਆਪਣੇ ਦਾਸ ਕੋ ਦੇ ਰਾਖੈ ਹਾਥ, ਨਿਮਖ ਨ ਛੋਡੈ ਸਦ ਹੀ ਸਾਥ। ਉਹ ਪ੍ਰਭੂ ਆਪ ਦੇ ਦਾਸ ਸੇਵਕ ਨੂੰ ਆਪਣਾ ਕਿਰਪਾ ਭਰਿਆ ਹੱਥ ਦੇ ਕੇ ਵਿਕਾਰਾਂ ਤੋਂ ਬਚਾ ਕੇ ਰੱਖਣਾ ਕਰਦਾ ਹੈ। ਇੱਕ ਨਿਮਖ ਅੱਖ ਦੇ ਝਮਕਣ ਜਿਤਨਾ ਸਮਾਂ ਵੀ ਛੱਡਦਾ ਨਹੀਂ, ਸਗੋਂ ਹਮੇਸ਼ਾ ਹੀ ਨਾਲ ਰਹਿੰਦਾ। ਜੋ ਉਸ ਪ੍ਰਭੂ ਦੇ ਸਿਮਰਨ ਨੂੰ ਇੱਕ ਨਿਮਖ ਮਾਤਰ ਵੀ ਛੱਡਦੇ ਨੇ, ਉਹ ਪ੍ਰਭੂ ਸਦਾ ਹੀ ਉਹਨਾਂ ਦੇ ਸਾਥ ਭਾਵ ਅੰਗ ਸੰਗ ਰਹਿੰਦਾ। ਸਦਾ ਅੰਗ ਸੰਗੇ ਅਭੰਗੰ ਬੇਪੂਤੇ ਹੈ। ਹਰ ਸਾ ਪ੍ਰੀਤਮ ਅਵਰ ਨ ਕੋਇ, ਸਾਰ ਸੰਭਾਲੇ ਸਾਚਾ ਸੋਏ। ਪਰਮਾਤਮਾ ਹਰ ਸਾ, ਇਹ ਜਿਹਾ ਪ੍ਰੀਤਮ ਵਾਹਿਗੁਰੂ ਵਰਗਾ ਪਿਆਰਾ ਹੋਰ ਕੋਈ ਨਹੀਂ। ਉਹ ਸੱਚਾ ਤ੍ਰਿਕਾਲ ਆਬਾਦ ਰੂਪ ਪ੍ਰਭੂ ਸਭ ਦੀ ਸਾਰ ਖਬਰ ਲੈਣ ਸੰਭਾਲਣਾ ਕਰਦਾ ਹੈ। ਮਾਤ ਪਿਤਾ ਸੁਤ ਬੰਧ ਨਾਰਾਇਣ, ਆਦ ਜੁਗਾਦ ਭਗਤ ਗੁਣ ਗਾਇਣ। ਭਗਤਾਂ ਨੇ ਮਾਂ ਤੇ ਪਿਤਾ, ਸੁਤ, ਪੁੱਤਰ ਤੇ ਬੰਧ ਸੰਬੰਧੀ ਆਦਿਕ ਨਾਲੋਂ ਨਾਰਾਇਣ ਪ੍ਰਮਾਤਮਾ ਹੀ ਪਿਆਰਾ ਸਮਝਿਆ। ਇਹਨਾਂ ਰਿਸ਼ਤੇ ਨਾਤਿਆਂ ਦੀ ਥਾਂ ਪ੍ਰਮਾਤਮਾ ਹੀ ਸਮਝਿਆ ਆ। ਵਖਿਮਾ ਰੂਪੀ ਮਾਤਾ, ਸੰਤੋਖ ਰੂਪੀ ਪਿਤਾ, ਗਿਆਨ ਰੂਪੀ ਪੁੱਤਰ, ਸਰਵਣ ਮੰਨਣ ਰੂਪੀ ਸੰਬੰਧੀ ਨਰਾਇਣ ਹੀ ਦੇਣਾ ਕਰਦਾ ਹੈ। ਉਹ ਆਦ ਜੁਗਾਦ ਸਦਾ ਸਦਾ ਭਗਤੀ ਕਰਨ ਵਾਲੇ ਗੁਰਮੁਖ ਜਨ ਉਸ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ ਕਰਦੇ ਹਨ। ਤਿਸ ਕੀ ਧਾਰ ਪ੍ਰਭ ਕਾ ਮਨ ਜੋਰ, ਏਕ ਬਿਨਾ ਦੂਜਾ ਨਹੀਂ ਹੋਰ। ਉਹਨਾਂ ਭਗਤਾਂ ਨੂੰ ਉਸ ਪ੍ਰਭੂ ਦੀ ਹੀ ਧਾਰ ਟੇਕ ਹੈ ਅਤੇ ਮਨ ਹਿਰਦੇ ਵਿੱਚ ਉਸ ਪ੍ਰਮਾਤਮਾ ਦਾ ਹੀ ਜ਼ੋਰ ਬਲ ਗਿਆਨ ਹੈ। ਉਹਨਾਂ ਭਗਤਾਂ ਨੇ ਐਸਾ ਨਿਸ਼ਚੈ ਕੀਤਾ ਕਿ ਇੱਕ ਪ੍ਰਮਾਤਮਾ ਤੋਂ ਬਗੈਰ ਉਸ ਵਰਗਾ ਦੂਸਰਾ ਕੋਈ ਨਹੀਂ। ਨਾਨਕ ਕੈ ਮਨ ਇਹ ਪੁਰਖਾਰਥ, ਪ੍ਰਭੂ ਹਮਾਰਾ ਸਾਰੇ ਸੁਆਰਥ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਡੇ ਜਨਾਂ ਦੇ ਮਨ ਹਿਰਦੇ ਵਿੱਚ ਇਹੋ ਹੀ ਪੁਰਖਾਰਥ ਉੱਦਮ ਹੈ ਕਿ ਹਮਾਰਾ ਪ੍ਰਭੂ ਪਰਮਾਤਮਾ ਹੀ ਸਾਡੇ ਵਿਵਹਾਰਕ ਪਰਮਾਰਥ ਆਦਿ ਦੇ ਸਾਰੇ ਸੁਆਰਥ ਪ੍ਰਯੋਜਨ ਸਵਾਰੇਗਾ ਤੇ ਸਵਾਰਦਾ ਹੈ। ਭੈਰੋ ਮਹੱਲਾ ਪੰਜਵਾ। ਭੈ ਕੋ ਭਉ ਪੜਿਆ, ਭੈ ਕਉ ਭਉ ਪੜਿਆ ਸਿਮਰਤ ਹਰ ਨਾਮ। ਸੋ ਪੜਿਆ ਜਿਹੜਾ ਇਹ ਪੋਲਾ ਹੀ ਪੜ੍ਹਨਾ, ਪੜਿਆ ਹੀ, ਪੜਿਆ ਨਹੀਂ ਪੜ੍ਹਨਾ। ਸੋ ਪਰਮਾਤਮਾ ਦਾ ਨਾਮ ਸਿਮਰਦਿਆਂ ਭੈ ਦੇਣ ਵਾਲੇ ਜਮ ਆਦਿਕਾਂ ਨੂੰ ਵੀ ਸਿਮਰਨ ਕਰਨ ਵਾਲੇ ਤੋਂ ਭਉ ਡਰ ਪੜਿਆ ਹੁੰਦਾ ਪੈ ਜਾਂਦਾ ਹੈ। ਭਾਵ ਕਿ ਇਹ ਪਰਮਾਤਮਾ ਦੇ ਸਿਮਰਨ ਕਰਨ ਵਾਲੇ ਤੋਂ ਡਰ ਦੂਰ ਹੀ ਰਹਿੰਦਾ ਹੈ। ਨਿਰਭਉ ਜਪੈ ਸਗਲ ਭਉ ਮਿਟੈ। ਸੁਖਮਨੀ ਸਾਹਿਬ ਵਿੱਚ ਮਹਾਰਾਜ ਫਰਮਾਉਂਦੇ, ਸਗਲ ਬਿਆਦ ਮਿਟੀ ਤ੍ਰਿਹੁ ਗੁਣ ਕੀ, ਦਾਸ ਕੇ ਹੋਏ ਪੂਰਨ ਕਾਮ ਰਹਾਉ। ਨਾਮ ਜਪਣ ਵਾਲੇ ਦੀ ਤ੍ਰਿਹੁ ਤਿੰਨਾਂ ਗੁਣਾਂ ਦੀ ਵੀ ਵਾ ਤ੍ਰਿਗੁਣੀ ਮਾਇਆ ਦੀ ਸਾਰੀ ਬਿਆਧੀ ਮਿਟ ਗਈ ਹੈ ਅਤੇ ਉਸ ਦਾਸ ਸੇਵਕ ਦੇ ਸਾਰੇ ਕੰਮ ਪੂਰਨ ਪੂਰੇ ਹੋਏ ਹਨ ਰਹਾਉ। ਹਰ ਕੇ ਲੋਕ ਸਦਾ ਗੁਣ ਗਾਵੈ, ਤਿਨ ਕੋ ਮਿਲਿਆ ਪੂਰਨ ਧਾਮ। ਪਰਮਾਤਮਾ ਦੇ ਲੋਕ ਭਾਵ ਸੰਤ ਜਨ ਹਮੇਸ਼ਾ ਹੀ ਪਰਮਾਤਮਾ ਦੇ ਗੁਣ ਗਾਉਣਾ ਕਰਦੇ, ਉਹਨਾਂ ਨੂੰ ਪੂਰਨ ਪੂਰਾ ਧਾਮ ਪ੍ਰਕਾਸ਼ ਮਿਲਿਆ ਹੈ। ਜਨ ਕਾ ਦਰਸ ਬਾਂਛੈ ਨਿਦਿਨ, ਜਨ ਕਾ ਦਰਸ ਬਾਂਛੈ ਦਿਨ ਰਾਤੀ, ਹੋਏ ਪੁਨੀਤ ਧਰਮ ਰਾਏ ਜਾਮ। ਧਰਮ ਰਾਜਾ ਤੇ ਜਾਮ ਜਮਦੂਤ ਵੀ ਪੁਨੀਤ ਪਵਿੱਤਰ ਹੋਣ ਵਾਸਤੇ ਉਹਨਾਂ ਜਨ ਭਗਤਾਂ ਦਾ ਦਿਨ ਰਾਤ ਦਰਸ਼ਨ ਕਰਨਾ ਚਾਹੁੰਦੇ ਹਨ। ਕਾਮ ਕ੍ਰੋਧ ਲੋਭ ਮਦ ਨਿੰਦਾ, ਸਾਧ ਸੰਗ ਮਿਟਿਆ ਅਭਿਮਾਨ। ਕਾਮ ਵਿਕਾਰ ਦ੍ਰਿਸ਼ਟੀ, ਕ੍ਰੋਧ ਗੁੱਸਾ, ਲੋਭ ਲਾਲਚ, ਮਦ ਮਸਤੀ, ਮੋਹ ਨਿੰਦਾ, ਅਪਕੀਰਤੀ ਅਤੇ ਅਭਿਮਾਨ ਹੰਕਾਰ ਆਦਿ ਵਿਕਾਰ ਉਹਨਾਂ ਸਾਧ ਸੰਗ ਸਾਧੂਆਂ ਦੀ ਸੰਗਤ ਕਰਕੇ ਨਿਵਰਤ ਹੋਏ ਹਨ। ਐਸੇ ਸੰਤ ਭੇਟਹਿ ਵਡ ਭਾਗੀ, ਨਾਨਕ ਤਿਨ ਕੈ ਸਦ ਕੁਰਬਾਨ। ਅਜਿਹੇ ਸ਼ਾਂਤ ਚਿੱਤ ਮਹਾਤਮਾ ਜਨ ਵੱਡੇ ਭਾਗਾਂ ਕਰਕੇ ਹੀ ਭੇਟੈ ਮਿਲਦੇ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਅਸੀਂ ਉਹਨਾਂ ਸੰਤ ਜਨਾਂ ਦੇ ਉੱਪਰੋਂ ਹਮੇਸ਼ਾ ਕੁਰਬਾਨ ਬਲਿਹਾਰ ਜਾਂਦੇ ਹਾਂ। ਵਾਹਿਗੁਰੂ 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 Waheguru, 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 Waheguru. Waheguru ji ਕਾ khalsa, waheguru ਜੀ ਕੀ ਫਤਿਹ।